ਤੁਸੀਂ ਕੀ ਕੀ ਦੇਖਿਆ ਆਪਣੇ ਇਸ ਪੱਚੀ ਇਅਰਸ ਦੇ ਕਰੀਅਰ ਦੇ ਵਿੱਚ?
It's been a difficult journey. Uh, ਦੇਖਣ ਲਈ uh, ਬਹੁਤ ਕੁਝ ਮਿਲਿਆ, ਬਹੁਤ ਕੁਝ ਮਹਿਸੂਸ ਵੀ ਕੀਤਾ। You name it, homicides, shootings, extortions, robberies, everything. ਤੇ ਖਾਸ ਕਰਕੇ ਜਿਹੜਾ ਸਭ ਤੋਂ ਮੋਸਟ ਡੇਂਜਰਸ ਏਰੀਆ ਨਾਰਥ america ਵਿੱਚ ਗਿਣਿਆ ਗਿਆ ਹੈ। ਹੁਣ ਤੁਸੀਂ america ਰਹਿੰਦੇ ਆ, you should know Detroit, Chicago, Baltimore, L A, Bronx, Queens, ਇਹ ਸਾਰੇ ਏਰੀਆ ਦੇ ਬਾਰੇ ਸਾਨੂੰ ਚੰਗੀ ਤਰ੍ਹਾਂ ਪਤਾ ਹੈ, ਗਏ ਵੀ ਹੋ ਵੀ ਹੈ ਉੱਥੇ ਹੁੰਦਾ ਕੀ ਕੁਛ ਹੈ। They're considered very dangerous cities. ਪਰ ਇਸ ਤੋਂ ਵੀ ਇਲਾਵਾ ਜਿਹੜੇ ਏਰੀਆ ਦੇ ਵਿੱਚ ਮੈਂ ਕੰਮ ਕਰਦਾ ਸੀ, if you Google it, downtown East Side in Vancouver, it is considered one of the most dangerous areas in all of North America, more than any of these cities. ਇਸ ਤਰ੍ਹਾਂ ਆ, it's a six block radius ਤੇ ਉੱਥੇ ਜਿਹੜੀਆਂ ਬਿਲਡਿੰਗਾਂ ਆ, ਉਹ ਪੁਰਾਣੀਆਂ ਬਿਲਡਿੰਗਾਂ ਆ ਜਿੱਥੇ ਅਹ, ਕਹਿਣ ਦਾ ਮਤਲਬ ਕਿ ਜਿਹੜੀ ਗਵਰਨਮੈਂਟ ਅਸਿਸਟਡ ਫੰਡਿੰਗ ਤੇ ਫੈਮਲੀਆਂ ਰਹਿੰਦੀਆਂ ਆ, ਪਰ ਫੈਮਲੀਆਂ ਵੀ ਛੱਡ ਕੇ those people that have ਕਈ ਵਾਰੀ mental health issues ਜਾਂ ਹੋਮਲੈਸ ਹੁੰਦੇ ਆ ਤੇ ਉਹਨਾਂ ਨੂੰ ਉੱਥੇ ਇੱਕ ਘਰ ਦਿੱਤਾ ਜਾਂਦਾ ਹੈ, ਅਪਾਰਟਮੈਂਟ ਦਿੱਤੀ ਜਾਂਦੀ ਹੈ। ਤੇ ਪਰ ਖਾਸ ਕਰਕੇ ਉਸ ਏਰੀਆ ਦੇ ਵਿੱਚ um, there's a lot of drug addiction. So high, very high level gangs ਉਸ ਏਰੀਆ ਦੇ ਵਿੱਚ ਆ ਕੇ ਤੇ ਇਹਨਾਂ ਨੂੰ ਡਰੱਗ ਵੇਚਦੇ ਆ।
ਸੋ ਇਹ ਏਰੀਆ ਕੰਸੀਡਰ ਡੇਂਜਰਸ ਕਿਉਂ ਹੈਗਾ? Because ਇੱਥੇ ਗਵਰਨਮੈਂਟ ਦੀ ਇੰਨੀ ਸਪੋਰਟ ਨਹੀਂ ਹੈ ਇਸ ਏਰੀਆ ਨੂੰ ਡਿਵੈਲਪ ਕਰਨ ਵਾਸਤੇ। The area is not very much developed and that's why all the homeless people are living in there.
ਜਾਂ ਕਿਉਂਕਿ ਹੁਣ ਸਿਟੀ ਨੂੰ ਬਥੇਰੀ ਵਾਰੀ ਕਹਿ ਚੁੱਕੇ ਆ ਕਿ ਤੁਸੀਂ ਜਿਹੜੀਆਂ ਬਿਲਡਿੰਗਾਂ ਬਣਾਈਆਂ ਹੋਈਆਂ ਆ, ਸਪਰੈਡ them out, ਕਿ ਇੱਕ ਜਗ੍ਹਾ ਨਾ ਰੱਖੋ। ਤੁਸੀਂ ਦਸ, ਗਿਆਰਾਂ, ਬਾਰਾਂ, ਤੇਰਾਂ, ਪੰਦਰਾਂ ਬਿਲਡਿੰਗਾਂ ਇਕੱਠੀਆਂ ਹੀ ਬਣਾਤੀਆਂ ਇਨ the same area. ਸੋ ਉਹ ਬਿਲਡਿੰਗਾਂ ਤੁਸੀਂ ਇਸ ਕਰਕੇ ਬਣਾਈਆਂ ਹੋਈਆਂ ਕਿ it's subsidized housing, ਕਿ ਤੁਸੀਂ ਇਹ ਕਰਦੇ ਰਹੇ ਆ ਉਹਨਾਂ ਨੂੰ ਜਿਹੜੇ ਅਫੋਰਡ ਨਹੀਂ ਕਰ ਸਕਦੇ। ਸੋ ਉਹ ਸਾਰੇ ਇੱਕ ਜਗ੍ਹਾ ਇਕੱਠੇ ਹੋਏ ਆ। On top of that, there's a lot of mental health issues, a lot of drug addiction issues. So ਜਿਹੜੇ ਗੈਂਗ ਵਾਲੇ ਆ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ ਪਈ। ਉਹਨਾਂ ਨੂੰ ਇੱਕ ਜਗ੍ਹਾ ਲੱਭ ਪਈ, ਉੱਥੇ ਬੈਠੇ ਆਪਣੀਆਂ ਚੇਅਰਾਂ ਡਾਹ ਕੇ ਵੇਚੀ ਜਾਂਦੇ ਆ। It's a uh, it's a drug economy. So it's considered one of the largest open air drug markets in the world. ਕਹਿਣ ਦਾ ਭਾਵ ਉੱਥੇ um, ਛੱਤੀ ਹਜ਼ਾਰ ਤਰ੍ਹਾਂ ਦਾ ਡਰੱਗ ਵਿਕਦਾ ਹੈ।
Hmm.
ਰੋਜ਼ ਹੀ ਉੱਥੇ ਕੋਈ ਨਾ ਕੋਈ ਸ਼ੂਟਿੰਗ ਹੁੰਦੀ ਹੈ, ਸਟੈਬਿੰਗ ਹੁੰਦੀ ਹੈ, ਐਕਸਟੋਰਸ਼ਨਸ, ਕਿਡਨੈਪਿੰਗਸ, ਅਸੌਲਟਸ, ਜੋ ਕੁਝ ਤੁਸੀਂ ਸੋਚ ਸਕਦੇ ਹੋ ਉੱਥੇ ਹੁੰਦਾ। ਕਈ ਨੈਟਫਲਿਕਸ ਤੇ ਅਸੀਂ ਡਾਕੂਮੈਂਟਰੀਆਂ ਵੀ ਦੇਖੀਆਂ ਹੋਈਆਂ ਆ ਕਿ ਜਿਹੜੀ america ਦੇ ਵਿੱਚ ਵੀ ਡਰੱਗ ਕ੍ਰਾਈਸਿਸ ਇਸ ਸਮੇਂ ਹੋ ਰਹੀ ਆ, ਉੱਥੇ ਕਿੰਨੇ ਓਵਰਡੋਸ ਹੋ ਰਹੇ ਆ। ਹਰੇਕ ਡਰੱਗ ਡੀਲਰ ਪ੍ਰੋਫਿਟ ਬਣਾਉਣਾ ਮੰਗਦਾ, ਰਾਈਟ? ਹਰੇਕ ਡਰੱਗ ਡੀਲਰ ਮੰਗਦਾ ਕਿ ਸਾਡਾ ਪ੍ਰੋਡਕਟ ਵਿਕੇ, ਪਰ how do we make our product competitive compared to other products, ਕਿਉਂਕਿ ਸਾਰੇ ਉਹੀ ਡਰੱਗ ਵੇਚ ਰਹੇ ਆ। But these drug dealers, they want their drug to provide a greater high, ਕਿ ਜ਼ਿਆਦਾ ਨਸ਼ਾ ਚੜ੍ਹੇ। So what they've introduced is a chemical called fentanyl. Fentanyl, ਇਹ ਜਿਹੜਾ ਇਹਨਾਂ ਦਾ ਰੈਗੂਲਰ ਡਰੱਗ ਹੁੰਦਾ ਹੈ, ਇਹ ਥੋੜ੍ਹਾ ਜਿਹਾ ਫੈਂਟਨਲ ਲੈ ਕੇ ਤੇ ਰੈਗੂਲਰ ਡਰੱਗ ਦੇ ਵਿੱਚ ਪਾ ਦਿੰਦੇ ਆ ਕਿ ਨਸ਼ਾ ਜ਼ਿਆਦਾ ਚੜ੍ਹੇ। ਪ੍ਰੋਬਲਮ is is ਜਿਹੜੇ ਲੋਕੀ ਨਹੀਂ ਯੂਜ਼ਡ ਟੂ ਹੁੰਦੇ to getting high, ਉਹਨਾਂ ਨੂੰ ਇਮੀਡੀਏਟਲੀ ਓਵਰਡੋਜ਼ ਹੋ ਜਾਂਦੀ ਹੈ। So if you look at the American statistics for drug overdoses, they have skyrocketed, not only in America, all around the world. So ਖਾਸ ਕਰਕੇ America ਦੀ ਸਿਚੁਏਸ਼ਨ ਇਹ ਆ ਕਿ you guys have a border proximity to Mexico. Colombia, Mexico, all these places are the primary suppliers of these drugs. Cocaine, heroin, very heavy drugs. ਤੇ ਬਾਕੀ ਸਾਊਥ ਏਸ਼ੀਆ ਤੋਂ ਕੈਮੀਕਲ ਆ ਜਾਂਦੇ ਆ to make methamphetamines, meth, uh, fentanyl ਵੀ ਉੱਥੋਂ ਆ ਜਾਂਦਾ ਆ। So uh, everybody's working together. These drug economy, India drug economy, they're all working together so that they can sell their product. But unfortunately, who's suffering? The drug users. And so ਇੱਧਰ ਦੀਆਂ ਚੀਜ਼ਾਂ ਮੈਨੂੰ ਦੇਖਣ ਲਈ ਬਹੁਤ ਮਿਲੀਆਂ ਕਿ ਮੇਰੇ ਅੱਖੀ ਸਾਹਮਣੇ ਅਨਫੋਰਚੂਨਟਲੀ ਲੋਕੀ ਪਏ ਹੁੰਦੇ ਸੀ ਜਿਹੜੇ ਡਰੱਗ ਓਵਰਡੋਜ਼ ਤੋਂ ਪੂਰੇ ਹੋ ਗਏ, ਰਾਈਟ? ਮੇਰੇ ਅੱਖੀ ਸਾਹਮਣੇ ਪਏ ਹੁੰਦੇ ਸੀ ਜਿਹੜੇ ਗੈਂਗ ਵਾਇਲੈਂਸ ਵਿੱਚ ਮਾਰੇ ਗਏ।